ਜਿਹੜੇ ਸੋਨਮ ਵਾਂਗਚੁਕ ਹੈਗੇ ਨੇ, ਉਹਨਾਂ ਦੇ ਵੱਲੋਂ ਜਿਹੜਾ ਸ਼ਾਂਤਮਈ ਤਰੀਕੇ ਦੇ ਨਾਲ ਆਪਣਾ ਅੰਦੋਲਨ ਕੀਤਾ ਜਾ ਰਿਹਾ ਸੀ। ਹੁਣ ਜਿਹੜਾ ਹੈ ਉਹਨਾਂ ਦੀ ਵੀ ਜਿਹੜੀ ਹੈ ਗ੍ਰਿਫਤਾਰੀ ਜਿਹੜੀ ਹੋਈ ਹੈਗੀ ਹੈ। ਕਾਫੀ ਉੱਥੇ ਵੀ ਥੋੜੀ ਬਹੁਤ ਆਪਾਂ ਕਹਿ ਲਈਏ ਕਿ ਸਾੜ ਫੂਕ ਜਿਹੜੀ ਹੈ ਹੋਈ ਹੈਗੀ ਹੈ।
ਲੇਹ ਲਦਾਖ ਚੋਂ ਉੱਠੀ ਹੈ, ਉੱਥੇ ਵੱਡੀ ਪੱਧਰ ਤੇ ਉਸ ਨੂੰ ਸਟੇਟ ਦਾ ਦਰਜਾ ਦੇਣ ਦੀ ਗੱਲ ਕੀਤੀ ਜਾ ਰਹੀ ਹੈਗੀ ਹੈ। ਸੋਨਮ ਵਾਂਗਚੁਕ, ਜਿਨ੍ਹਾਂ ਦੀ ਹੁਣ ਗ੍ਰਿਫਤਾਰੀ ਹੋ ਚੁੱਕੀ ਹੈ, ਅੱਜ ਉਹਨਾਂ ਨੇ ਪ੍ਰੈਸ ਕਾਨਫਰੰਸ ਕਰਨੀ ਸੀ ਵੀ ਅਸਲ 'ਚ ਹੋਇਆ ਕੀ ਆ। ਪ੍ਰੈਸ ਕਾਨਫਰੰਸ ਤੋਂ ਪਹਿਲਾਂ ਹੀ ਉਹਨਾਂ ਦਾ ਮੂੰਹ ਬੰਦ ਕਰਨ ਲਈ ਉਹਨਾਂ ਨੂੰ ਚੁੱਕ ਲਿਆ ਗਿਆ ਹੈਗਾ ਨਾ। ਅੰਨਾ ਹਜ਼ਾਰੇ ਨੇ ਕਰਿਆ ਸੀ, ਉਸ ਤਰ੍ਹਾਂ ਦਾ ਸੰਘਰਸ਼ ਹੋਣਾ ਚਾਹੀਦਾ ਹੈ ਤਾਂ ਕਿ ਇਹ ਕਰੋਨੀ ਕੈਪੀਟਲਿਸਟ ਤਾਕਤਾਂ ਨੇ ਜਿਹੜੀਆਂ ਸਟੇਟ ਨੂੰ ਆਪਣੇ ਘਟੀਆ ਹੱਥ ਕੰਡਿਆਂ ਲਈ ਵਰਤਦੀਆਂ, ਉਹਨਾਂ ਨੂੰ ਹਰਾਇਆ ਜਾ ਸਕੇ ਤੇ ਨਵੀਂ ਚੰਗੇ ਲੋਕਾਂ ਦੀ ਤੇ ਗਰੀਬਾਂ ਦੀ ਬਾਂਹ ਫੜਨ ਵਾਲੀ ਸਰਕਾਰ ਆ, ਉਹਨੂੰ ਜਿਹੜਾ ਭਾਰਤ ਵਿੱਚ ਸਥਾਪਿਤ ਕੀਤਾ ਜਾ ਸਕੇ।
ਤੇ ਦੂਜੇ ਬੰਨੇ ਭਾਰਤ ਦੇ ਵਿੱਚ ਵੀ ਜਿਹੜੀ GEN Z ਕਰਕੇ ਜਿਸ ਤਰੀਕੇ ਦੇ ਨਾਲ ਨੇਪਾਲ ਦੇ ਵਿੱਚ ਅੰਦੋਲਨ ਹੋਇਆ, ਤਖਤਾ ਪਲਟ ਹੋਇਆ, ਉਸ ਤਰੀਕੇ ਦੇ ਜੇ ਆਪਾਂ ਕਹੀਏ ਕਿ ਥੋੜੀਆਂ ਬਹੁਤੀਆਂ ਜਿਹੜੀਆਂ ਦਸਤਕ ਨੇ ਉਹ ਦੇਣ ਜਿਹੜੀਆਂ ਸਾਹਮਣੇ ਆਈਆਂ ਹੈਗੀਆਂ ਨੇ, ਖਾਸ ਕਰਕੇ ਲੇਹ ਅਤੇ ਲਦਾਖ ਦੇ ਵਿੱਚ ਜਿਹੜੇ ਸੋਨਮ ਵਾਂਗਚੁਕ ਹੈਗੇ ਨੇ, ਉਹਨਾਂ ਦੇ ਵੱਲੋਂ ਜਿਹੜਾ ਸ਼ਾਂਤਮਈ ਤਰੀਕੇ ਦੇ ਨਾਲ ਆਪਣਾ ਅੰਦੋਲਨ ਕੀਤਾ ਜਾ ਰਿਹਾ ਸੀ। ਹੁਣ ਜਿਹੜਾ ਹੈ ਉਹਨਾਂ ਦੀ ਵੀ ਜਿਹੜੀ ਹੈ ਗ੍ਰਿਫਤਾਰੀ ਜਿਹੜੀ ਹੋਈ ਹੈਗੀ ਹੈ। ਕਾਫੀ ਉੱਥੇ ਵੀ ਥੋੜੀ ਬਹੁਤ ਆਪਾਂ ਕਹਿ ਲਈਏ ਕਿ ਸਾੜ ਫੂਕ ਜਿਹੜੀ ਹੈ ਹੋਈ ਹੈਗੀ ਹੈ। ਸਰਦਾਰ ਅਵਤਾਰ ਸਿੰਘ ਜੀ, ਇਸ ਤੋਂ ਇਲਾਵਾ ਹੋਰ ਵੀ ਥੋੜੇ ਬਹੁਤੇ ਅੰਦੋਲਨ EMPLOYMENT ਜਾਂ ਹੋਰ ਜਿਹੜੇ ਲੋਕਲ ਮੁੱਦਿਆਂ ਨੂੰ ਲੈ ਕੇ ਹੋ ਰਹੇ ਹੈਗੇ ਨੇ, ਕੀ ਕਹੋਗੇ, ਕੀ ਕਿਸ ਤਰੀਕੇ ਦੇ ਨਾਲ ਇਹਨਾਂ ਨੂੰ ਕੰਟਰੋਲ ਕੀਤਾ ਜਾ ਸਕਦਾ?
ਹਾਂ, ਨਹੀਂ, ਕੰਟਰੋਲ ਦੀ ਗੱਲ ਨਹੀਂ, ਗੱਲ ਤਾਂ ਇਹ ਹੈਗਾ ਵੀ ਮੇਰਾ ਖਿਆਲ ਕੰਟਰੋਲ ਨਹੀਂ ਹੋਣੇ ਚਾਹੀਦੇ। ਕੰਟਰੋਲ ਤਾਂ ਉਹ ਅਰਾਜਕਤਾ ਹੋਣੀ ਚਾਹੀਦੀ ਹੈ ਜਿਹੜੀ ਪੋਲਿਟਿਕਸ ਦੇ ਨਾਂ ਤੇ ਹੋ ਰਹੀ ਹੈ। ਸੋ ਜਿਹੜੀ ਕਰੋਨੀ ਕੈਪੀਟਲਿਜ਼ਮ ਆ, ਹਿੰਦੂ ਮੁਸਲਿਮ ਵਾਲਾ ਜਿਹੜਾ ਉਹ ਕਰਦੀ ਹੈਗੀ ਆ ਤੇ ਕਤਲੇਆਮ ਦੀ ਰਾਜਨੀਤੀ ਹੈਗੀ ਆ। ਸੋ ਇਹ ਪੋਲਿਟਿਕਸ ਨਹੀਂ ਹੈਗੀ। ਜੇ ਅੱਜ ਵਿਦਿਆਰਥੀ ਉੱਠ ਰਹੇ ਆ, ਇਹਨਾਂ ਨੂੰ ਸ਼ੁਭ ਸ਼ੁਭ ਸ਼ਗਨ ਕਿਹਾ ਜਾਣਾ ਚਾਹੀਦਾ। ਜਿਹੜੇ ਆਪਣੇ ਹੱਕਾਂ ਲਈ ਉੱਠ ਰਹੇ ਆ, ਇਹ ਰਾਜਨੀਤੀ ਨੂੰ ਪਵਿੱਤਰ ਕਰਨ ਲਈ ਉੱਠ ਰਹੇ ਹੈਗੇ ਆ। ਸੰਘਰਸ਼ ਆ ਜਿਹੜੇ ਹਮੇਸ਼ਾ ਘਟੀਆ ਤੇ ਕਰਪਟ ਰਾਜਨੀਤੀ ਨੂੰ ਪਵਿੱਤਰ ਕਰਨ ਲਈ ਉੱਠਦੇ ਹੈਗੇ ਆ। ਸੋ ਲੇਹ ਲਦਾਖ ਚੋਂ ਉੱਠੀ ਆ, ਉੱਥੇ ਵੱਡੀ ਪੱਧਰ ਤੇ ਉਸ ਨੂੰ ਸਟੇਟ ਦਾ ਦਰਜਾ ਦੇਣ ਦੀ ਗੱਲ ਕੀਤੀ ਜਾ ਰਹੀ ਹੈਗੀ ਹੈ। ਸੋਨਮ ਵਾਂਗਚੁਕ, ਜਿਨ੍ਹਾਂ ਦੀ ਹੁਣ ਗ੍ਰਿਫਤਾਰੀ ਹੋ ਚੁੱਕੀ ਹੈ, ਅੱਜ ਉਹਨਾਂ ਨੇ ਪ੍ਰੈਸ ਕਾਨਫਰੰਸ ਕਰਨੀ ਸੀ ਵੀ ਅਸਲ 'ਚ ਹੋਇਆ ਕੀ ਆ। ਪ੍ਰੈਸ ਕਾਨਫਰੰਸ ਤੋਂ ਪਹਿਲਾਂ ਹੀ ਉਹਨਾਂ ਦਾ ਮੂੰਹ ਬੰਦ ਕਰਨ ਲਈ ਉਹਨਾਂ ਨੂੰ ਚੁੱਕ ਲਿਆ ਗਿਆ ਹੈਗਾ ਨਾ। ਸੋ ਉਹ ਕਹਿ ਰਿਹਾ ਵੀ ਸਾਡਾ ਇੱਕ ਸਿਰਫ ਲੋਕ ਸਭਾ ਮੈਂਬਰ ਆ ਇਸ ਵੇਲੇ, ਸਾਡੇ 4 ਅਸੈਂਬਲੀ ਮੈਂਬਰ ਹੁੰਦੇ ਸੀ ਜੰਮੂ ਕਸ਼ਮੀਰ 'ਚ।
ਔਰ ਇਹਨਾਂ ਨੇ ਉਦੋਂ ਜਦੋਂ ਧਾਰਾ 370 ਹਟੀ ਸੀ, ਸਵਾਗਤ ਕੀਤਾ ਸੀ, ਈਵਨ ਕਿ ਨਰਿੰਦਰ ਮੋਦੀ ਹੋਣਾਂ ਦੇ ਕਾਫੀ ਬਿਆਨਾਂ ਦਾ ਇਹ ਸਰਾਹਨਾ ਵੀ ਕਰਦੇ ਰਹੇ ਆ ਕਿ ਜਿਹੜਾ ਖਾਸ ਕਰਕੇ ਚਾਈਨਾ ਨੂੰ ਲੈ ਕੇ ਜਾਂ ਇਦਾਂ ਕਿ ਸਮਾਨ ਵਗੈਰਾ ਸਾਨੂੰ ਇੱਥੇ ਬਣਾਉਣਾ ਚਾਹੀਦਾ, ਉਹ ਚੀਜ਼ਾਂ ਨੂੰ ਲੈ ਕੇ। ਤੇ ਅੱਜ ਮਤਲਬ ਫਿਰ ਉਹੀ ਜੇ ਉਹ ਸਰਕਾਰ ਦੇ ਖਿਲਾਫ ਕੋਈ ਆਵਾਜ਼ ਚੱਕਦੇ ਆ ਤੇ ਉਹ ਫਿਰ ਉਹਨਾਂ ਲਈ ਬੇਗਾਨਾ ਹੋ ਜਾਂਦਾ।
ਬਿਲਕੁਲ ਗਲਤ ਹੋ ਰਿਹਾ। ਸੋ ਜਿਹੜਾ ਸੰਘਰਸ਼ ਹੈ, ਆਪਣੇ ਹੱਕਾਂ ਲਈ ਅੰਦੋਲਨ ਆ, ਉਹ ਸੰਵਿਧਾਨ ਵਿੱਚ ਜਿਹੜਾ ਲਿਖਤੀ ਹੋਇਆ ਹੋਇਆ।
ਉਹ ਤੋਂ ਬਾਅਦ ਦੇਹਰਾਦੂਨ ਵਿੱਚ ਆ। ਦੇਹਰਾਦੂਨ ਵਿੱਚ ਵਿਦਿਆਰਥੀਆਂ ਦੇ ਜਿਹੜੇ ਕੰਪੀਟੀਸ਼ਨ ਦੇ ਪੇਪਰ ਨੇ ਜਾਂ ਨੌਕਰੀਆਂ ਦੇ ਪੇਪਰ ਨੇ, ਉਹ ਲੀਕ ਹੋਏ ਆ। ਸੋ 15-15 ਲੱਖ ਰੁਪਇਆ ਲੈ ਕੇ ਸੱਤਾਧਾਰੀਆਂ ਨੇ ਉਹ ਲੀਕ ਕਰਿਆ। ਹਾਲਾਂਕਿ ਭਾਜਪਾ ਦੀ ਸਰਕਾਰ ਆ, ਉੱਥੇ ਹਿੰਦੂ ਮੁਸਲਮ ਦਾ ਪੱਤਾ ਖੇਡਿਆ ਜਾ ਰਿਹਾ, ਪਰ ਨੌਜਵਾਨ ਹੁਣ ਹਿੰਦੂ ਮੁਸਲਮ ਦੇ ਪੱਤੇ ਨਾਲੋਂ ਆਪਣੇ ਭਵਿੱਖ ਬਾਰੇ ਚੇਤਨ ਨੇ, ਜਿਹੜਾ ਕਿ ਹੋਣਾ ਚਾਹੀਦਾ ਹੈ। ਜਿਹੜੀਆਂ ਸਰਕਾਰਾਂ ਨੌਜਵਾਨਾਂ ਦਾ ਭਵਿੱਖ ਲਤਾੜ ਕੇ ਹਿੰਦੂ ਮੁਸਲਮ ਦਾ ਪੱਤਾ ਖੇਡ ਰਹੀਆਂ ਨੇ, ਸੋ ਉਹਨਾਂ ਦੇ ਖਿਲਾਫ ਵਿਦਿਆਰਥੀ ਉੱਠ ਖੜੇ ਹੋਏ ਨੇ। ਦੇਹਰਾਦੂਨ ਵਿੱਚ ਬਹੁਤ ਵੱਡਾ ਪ੍ਰਦਰਸ਼ਨ ਹੋਇਆ, ਹਰਿਦੁਆਰ 'ਚ ਵੀ ਬਹੁਤ ਵੱਡਾ ਪ੍ਰਦਰਸ਼ਨ ਹੋਇਆ। ਔਰ ਜਿਸ ਤਰ੍ਹਾਂ ਰਾਹੁਲ ਗਾਂਧੀ ਵੋਟ ਚੋਰੀ ਦਾ ਇਲਜ਼ਾਮ ਲਾ ਕੇ ਇਸ ਰਾਜਨੀਤੀ ਦੇ ਨਾਂ ਹੇਠ ਫੈਲੀ ਹੋਈ ਅਰਾਜਕਤਾ ਨੂੰ ਜਿਹੜਾ ਹੈਗਾ ਸਪਸ਼ਟ ਕਰਨ, ਬੇਨਕਾਬ ਕਰਨ ਦੀ ਕੋਸ਼ਿਸ਼ ਕਰ ਰਿਹਾ, ਸਾਨੂੰ ਲੱਗਦਾ ਵੀ ਉਹਦੇ ਖਿਲਾਫ ਪੂਰਾ ਸੰਘਰਸ਼ ਜਿੱਦਾਂ ਅੰਨਾ ਹਜ਼ਾਰੇ ਨੇ ਕਰਿਆ ਸੀ, ਉਸ ਤਰ੍ਹਾਂ ਦਾ ਸੰਘਰਸ਼ ਹੋਣਾ ਚਾਹੀਦਾ ਤਾਂ ਕਿ ਇਹ ਕਰੋਨੀ ਕੈਪੀਟਲਿਸਟ ਤਾਕਤਾਂ ਨੇ ਜਿਹੜੀਆਂ ਸਟੇਟ ਨੂੰ ਆਪਣੇ ਘਟੀਆ ਹੱਥ ਕੰਡਿਆਂ ਲਈ ਵਰਤਦੀਆਂ, ਉਹਨਾਂ ਨੂੰ ਹਰਾਇਆ ਜਾ ਸਕੇ ਤੇ ਨਵੀਂ ਚੰਗੇ ਲੋਕਾਂ ਦੀ ਤੇ ਗਰੀਬਾਂ ਦੀ ਬਾਂਹ ਫੜਨ ਵਾਲੀ ਸਰਕਾਰ ਆ, ਉਹਨੂੰ ਜਿਹੜਾ ਭਾਰਤ ਵਿੱਚ ਸਥਾਪਿਤ ਕੀਤਾ ਜਾ ਸਕੇ।
ਜੀ ਬਿਲਕੁਲ ਜੀ। ਦੂਜੇ ਬੰਨੇ ਬਿਹਾਰ ਦੀ ਗੱਲ ਕਰ ਲੈਂਦੇ ਕਿ ਬਿਹਾਰ ਦੇ ਵਿੱਚ ਜਿਹੜਾ ਹੈ ਬੀਬੀਆਂ ਨੂੰ 7500 ਕਰੋੜ ਰੁਪਈਆ ਜਿਹੜਾ ਹੈ ਉਹ ਦੇਣ ਦੀ ਗੱਲ ਜਿਹੜੀ ਹੈ ਉਹ ਚੱਲ ਰਹੀ ਹੈਗੀ ਹੈ। ਸਰਦਾਰ ਅਵਤਾਰ ਸਿੰਘ ਜੀ, ਕੀ ਇਹਨੂੰ ਆਪਾਂ ਚੋਣਾਂ ਨਾਲ ਜੋੜ ਕੇ ਦੇਖ ਸਕਦੇ ਹਾਂ ਕਿ ਹਰੇਕ ਬੀਬੀ ਨੂੰ ਜਿਹੜਾ ਹੈ ਕਿੰਨਾ 10-10 ਹਜ਼ਾਰ ਮੇਰੇ ਖਿਆਲ ਨਾਲ ਦਿੱਤਾ ਜਾਏਗਾ?
10,000 ਦਿੱਤਾ।
ਜੀ, ਕਿਵੇਂ ਦੇਖਦੇ ਹੋ ਇਸ ਨੂੰ?
ਇਹ ਪ੍ਰਧਾਨ ਮੰਤਰੀ ਨੇ ਅੱਜ ਐਲਾਨ ਕਰਿਆ ਹੈਗਾ। ਸੋ ਪੂਰੀ ਤਰ੍ਹਾਂ ਰਿਸ਼ਵਤ ਹੈ, ਕਿਉਂਕਿ ਚੋਣਾਂ ਅਗਲੇ ਮਹੀਨੇ ਹੋਣੀਆਂ ਨੇ। ਸੋ ਉਹ ਤੋਂ ਪਹਿਲਾਂ 75 ਲੱਖ ਬਿਹਾਰੀ ਔਰਤਾਂ ਨੂੰ 10,000 ਰੁਪਇਆ ਦੇਣ ਦਾ ਅੱਜ ਪ੍ਰਧਾਨ ਮੰਤਰੀ ਨੇ ਐਲਾਨ ਕਰਿਆ। ਸੋ ਵੱਖ-ਵੱਖ ਸੋਸ਼ਲ ਐਕਟਿਵਿਸਟ ਨੇ, ਖਾਸ ਕਰਕੇ ਸੁਪਰੀਮ ਕੋਰਟ ਦੇ ਵਕੀਲ ਪ੍ਰਸ਼ਾਂਤ ਭੂਸ਼ਣ ਨੇ ਕਿਹਾ ਵੀ ਇਹ ਬਰਾਈਬਰੀ ਹੈ, ਇਹ ਲੋਕਾਂ ਨੂੰ ਜਿਸ ਤਰ੍ਹਾਂ ਹੈਗਾ ਵੀ ਭ੍ਰਿਸ਼ਟ ਕਰਕੇ ਵੋਟਾਂ ਹਥਿਆਉਣ ਦੀ ਰਾਜਨੀਤੀ ਆ ਪ੍ਰਧਾਨ ਮੰਤਰੀ ਕਰ ਰਹੇ ਹੈਗੇ ਆ। ਸੋ ਤੁਸੀਂ ਦੇਖੋ ਵੀ ਜਿਹੜਾ ਬੰਦਾ ਇਹ ਕਹਿੰਦਾ ਵੀ ਮੈਨੂੰ ਤਾਂ ਮਹਾਰਾਜ ਨੇ ਭੇਜਿਆ ਹੋਇਆ, ਮੈਂ ਤਾਂ ਅਕਾਲ ਪੁਰਖ ਦਾ ਬੰਦਾ ਹੈਗਾ, ਸੋ ਉਹ ਕਿਹੜੀਆਂ ਭ੍ਰਿਸ਼ਟ ਕਾਰਵਾਈਆਂ ਵਿੱਚ ਸ਼ਾਮਲ ਹੋ ਰਿਹਾ ਵੀ ਵੋਟਾਂ ਲੈਣ ਲਈ ਉਹ ਸਟੇਟ ਦੇ ਪੈਸੇ ਨੂੰ ਵਰਤ ਰਿਹਾ ਹੈਗਾ। ਸੋ ਪਹਿਲਾਂ ਉਹ ਕਹਿ ਰਿਹਾ ਸੀਗਾ ਵੀ ਤੁਹਾਡਾ ਸੰਧੂਰ ਵੀ ਖੋਹ ਲੈਣਗੇ, ਤੁਹਾਡੀਆਂ ਗਾਵਾਂ ਖੋਹ ਲੈਣਗੇ। ਸੋ ਇੱਕ ਧਾਰਮਿਕ ਪੁਰਸ਼ ਜੇ ਇਸ ਤਰ੍ਹਾਂ ਦੀਆਂ ਗੱਲਾਂ ਕਰਦਾ ਤਾਂ ਸਾਨੂੰ ਲੱਗਦਾ ਵੀ ਉਹ ਧਾਰਮਿਕ ਪੁਰਸ਼ ਨਹੀਂ ਹੈ, ਉਹ ਕਰੋਨੀ ਕੈਪੀਟਲਿਜ਼ਮ ਨਾਲ ਜੁੜਿਆ ਹੋਇਆ ਇੱਕ ਜਿਹੜਾ ਹੈਗਾ ਸਧਾਰਨ ਕਿਸਮ ਦਾ ਇੱਕ ਰਾਜਨੀਤੀਵਾਨ ਆ, ਜਿਹੜਾ ਸਿਸਟਮ ਨੂੰ ਆਪਣੇ ਹਿੱਤਾਂ ਲਈ ਜਿਹੜਾ ਹੈਗਾ ਉਹ ਵਰਤ ਰਿਹਾ ਹੈਗਾ। ਸੋ ਇਹਦੇ ਖਿਲਾਫ ਆਵਾਜ਼ ਉੱਠਣੀ ਚਾਹੀਦੀ ਹੈਗੀ ਆ ਵੀ 7500 ਕਰੋੜ ਰੁਪਈਆ ਟੈਕਸ ਪੇਅਰ ਮਨੀ ਚੋਂ ਜਿਹੜਾ ਹੈਗਾ ਉਹ ਸਿਰਫ ਚੋਣਾਂ ਜਿੱਤਣ ਲਈ, ਉਹ ਪੰਜਾਬ ਵਾਲਾ ਕੰਮ ਹੈਨਾ, ਵੀ ਦੇਸ਼ ਨੂੰ ਕਰਜ਼ੇ ਵਿੱਚ ਪਾ ਕੇ ਜਿਹੜਾ ਜਾਂ ਸਟੇਟ ਨੂੰ ਕਰਜ਼ੇ ਵਿੱਚ ਪਾ ਕੇ ਸਿਰਫ ਵੋਟਾਂ ਜਿੱਤਣਾ ਜਿਹੜਾ ਮਨਸੂਬਾ ਰਹਿ ਗਿਆ ਹੋਇਆ, ਇਹ ਪੋਲਿਟਿਕਸ ਨਹੀਂ ਹੈਗੀ।
ਪੰਜਾਬ ਵਾਲਾ ਕੰਮ ਹੀ ਹੋ ਗਿਆ ਜੀ,
ਤੁਸੀਂ ਫੇਅਰ ਪਲੇ ਤੇ ਆ ਕੇ ਪੋਲਿਟਿਕਸ ਕਰੋ, ਫਿਰ ਦੇਖੋ ਵੀ ਲੋਕ ਤੁਹਾਡੇ ਹੱਕ ਵਿੱਚ ਨੇ ਜਾਂ ਤੁਹਾਡੇ ਵਿਰੋਧ ਵਿੱਚ ਨੇ, ਤੁਹਾਨੂੰ ਆਪਣੀ ਕੀਮਤ ਦਾ ਫਿਰ ਪਤਾ ਲੱਗ ਜਾਏਗਾ।
ਜੀ ਬਿਲਕੁਲ ਜੀ। ਦੂਜੇ ਬੰਨੇ GST ਦੀਆਂ ਜਿਹੜੀਆਂ ਦਰਾਂ ਨੇ ਉਹ ਵੀ ਕਾਫੀ ਘਟਾਈਆਂ ਗਈਆਂ ਨੇ, ਤਕਰੀਬਨ 5% ਤੱਕ ਜਿਹੜੀਆਂ ਆਮ ਜਿਹੜੀਆਂ ਚੀਜ਼ਾਂ ਹੈਗੀਆਂ ਨੇ ਉਹ ਜੇ ਆਪਾਂ ਕਹੀਏ ਕਿ ਉਹ ਲੈਣ ਦੇਣ ਦੇ ਵਿੱਚ ਜਿਹੜਾ ਹੈ ਲੋਕਾਂ ਨੂੰ ਆਸਾਨੀ ਜਿਹੜੀ ਹੈ ਉਹ ਹੋਵੇਗੀ। ਸਰਦਾਰ ਅਵਤਾਰ ਸਿੰਘ ਜੀ, ਕਿਵੇਂ ਦੇਖਦੇ ਹੋ, 2017 'ਚ ਜਦੋਂ GST ਲੈ ਕੇ ਆਂਦਾ ਗਿਆ ਸੀ ਤੇ ਉਦੋਂ ਵੀ ਇਹੀ ਕਿਹਾ ਗਿਆ ਸੀ ਕਿ ਗਰੀਬਾਂ ਦਾ ਇਸ ਦੇ ਨਾਲ ਕਹਿੰਦੇ ਕਿ ਭਲਾ ਹੋਏਗਾ, ਤੇ ਹੁਣ ਜਦੋਂ ਪਹਿਲਾਂ ਦਰਾਂ 18% ਸੀ, ਜੇ ਹੁਣ ਘਟਾਈਆਂ ਨੇ ਤੇ ਹੁਣ ਵੀ ਇਹੀ ਕਹਿ ਰਹੇ ਆ ਕਿ ਗਰੀਬਾਂ ਦਾ ਭਲਾ ਹੋਏਗਾ। ਕੀ ਕੁਝ ਚੱਲ ਰਿਹਾ ਹੈ? ਫਿਰ ਜਿਹੜੀਆਂ ਵਿਰੋਧੀ ਧਿਰਾਂ ਨੇ ਉਹ ਸਵਾਲ ਕਰ ਰਹੀਆਂ ਨੇ ਕਿ ਜਿਹੜਾ 8 ਸਾਲਾਂ ਦੇ ਵਿੱਚ ਤੁਸੀਂ ਤਕਰੀਬਨ 55,000 ਕਰੋੜ ਦਾ GST ਇਕੱਠਾ ਕੀਤਾ ਹੈ, ਉਹਦਾ ਕੀ ਫਿਰ, ਉਹ ਕੀ ਸੀਗਾ?
ਹਾਂ, ਜੇ ਹੁਣ ਭਲਾ ਹੋ ਰਿਹਾ, it means ਪਹਿਲਾਂ ਲੁੱਟ ਹੋ ਰਹੀ ਸੀ ਹਨਾ, ਅੱਜ ਤੋਂ ਪਹਿਲਾਂ ਲੁੱਟ ਹੋ ਰਹੀ ਸੀ। ਹੁਣ ਜੇ 5% ਸਲੈਸ਼ ਕਰੇ, ਅਸਲ 'ਚ ਉਹਦਾ ਗਰੀਬਾਂ ਦੇ ਭਲੇ ਨਾਲ ਕੁਝ ਨਹੀਂ ਮਤਲਬ ਹੈਗਾ। ਇਹ ਹੈਗਾ ਵੀ ਅਮਰੀਕਾ ਵੱਲੋਂ ਟੈਰਿਫ ਲਾਉਣ ਨਾਲ ਬਹੁਤ ਸਾਰਾ ਐਕਸਪੋਰਟ ਆ ਜਿਹੜਾ ਉਹ ਅਫੈਕਟ ਹੋ ਰਿਹਾ, ਰੁਪਈਏ ਦੀ ਕੀਮਤ ਆ ਜਿਹੜੀ ਘਟ ਰਹੀ ਹੈਗੀ ਆ। ਰੁਪਈਏ ਦੀ ਕੀਮਤ ਨੂੰ ਹੋਰ ਨਾ ਡਿੱਗਣ ਤੋਂ ਬਚਾਉਣ ਲਈ GST ਆ ਘਟਾਈ ਗਈ ਆ। ਇਹ ਚਾਈਨਾ ਦਾ ਵੀ ਫਾਰਮੂਲਾ, ਚਾਈਨਾ ਤੋਂ ਇਹ ਫਾਰਮੂਲਾ ਲੈ ਕੇ ਆਏ ਆ ਵੀ ਜਦੋਂ ਵਿਦੇਸ਼ਾਂ ਦੇ ਟੈਕਸ ਲੱਗ ਜਾਣ ਉਦੋਂ ਫਿਰ ਘਰੇਲੂ ਕੰਜ਼ੰਪਸ਼ਨ ਵਧਾ ਲਓ।
ਹੂੰ ਹੂੰ ਹੂੰ
ਜਦੋਂ ਘਰੇਲੂ ਕੰਜ਼ੰਪਸ਼ਨ ਵੱਧਦੀ ਆ ਤਾਂ ਰੁਪਈਆ ਸਰਕੂਲੇਸ਼ਨ ਵਿੱਚ ਆਉਂਦਾ, ਮਨੀ ਸਰਕੂਲੇਸ਼ਨ ਚ ਆਉਂਦੀ ਆ, ਬੈਂਕਾਂ 'ਚ ਇਹ ਉਹ ਜਾਂਦੀ ਹੈਗੀ ਆ, ਉਹਦੇ ਨਾਲ ਰੁਪਈਏ ਦੀ ਇੰਟਰਨੈਸ਼ਨਲ ਮਾਰਕੀਟ ਆ ਸਟੇਬਲ ਹੋ ਜਾਂਦੀ ਹੈਗੀ ਆ। ਸੋ ਇਹ ਇੱਕ ਥੋੜੀ ਦੇਰ ਦਾ ਹੈ, ਪਤਾ ਨਹੀਂ ਮਹੀਨਾ ਚੱਲੇ ਜਾਂ 2 ਮਹੀਨੇ ਚੱਲੇ। ਜਦੋਂ ਉਧਰੋਂ ਟੈਰਿਫਾਂ ਵਾਲਾ ਇਹਨਾਂ ਦੀ ਗੱਲ ਚੱਲ ਰਹੀ ਹੈ ਅਮਰੀਕਾ ਨਾਲ, ਉਹ ਨਿਬੜ ਗਿਆ, GST ਫੇਰ 18% ਹੋ ਜਾਏਗੀ।
ਹੂੰ ਹੂੰ ਹੂੰ
ਸੋ ਕੋਈ ਗਰੀਬਾਂ ਦੇ ਭਲੇ ਨਹੀਂ ਹੈਗਾ, ਸਿਰਫ ਅੱਜ ਦੀ ਡੇਟ ਵਿੱਚ ਕਿਉਂਕਿ ਟੈਰਿਫ ਲੱਗਣ ਨਾਲ ਉਹ ਇੱਕ ਤਾਂ ਐਕਸਪੋਰਟ ਹੋ ਰਹੇ ਆ, ਐਕਸਪੋਰਟ ਖਤਮ ਹੋਣ ਨਾਲ ਤੇ ਦੂਜਾ FDI ਨਹੀਂ ਆ ਰਹੀ, ਫੋਰਨ ਡਾਇਰੈਕਟ ਇਨਵੈਸਟਮੈਂਟ 80-85% ਘਟ ਗਈ ਹੈਗੀ ਆ। ਉਹ ਪੈਸਾ ਇੰਜੈਕਟ ਨਾ ਹੋਣ ਕਰਕੇ ਰੁਪਈਆ ਟੁੱਟ ਰਿਹਾ ਹੈ। ਰੁਪਈਏ ਨੂੰ ਟੁੱਟਣ ਤੋਂ ਬਚਾਉਣ ਲਈ GST ਘਟਾ ਲਈ ਗਈ ਹੈ ਤਾਂ ਕਿ ਲੋਕ ਲਗਾਤਾਰ ਚੀਜ਼ਾਂ ਖਰੀਦਣ ਤੇ ਰੁਪਈਆ ਸਟੇਬਲ ਰਹੇ। ਸੋ ਆਹ ਮਤਲਬ ਹੈਗਾ, ਨਾ ਲਾਉਣ ਵੇਲੇ ਗਰੀਬਾਂ ਦੀ ਕੋਈ ਮਦਦ ਸੀ, ਨਾ ਅੱਜ ਗਰੀਬਾਂ ਦੀ ਮਦਦ ਆ, ਸਿਰਫ ਕਰੋਨੀ ਕੈਪੀਟਲਿਜ਼ਮ ਆ, ਮਾਰਕੀਟਸ ਨੂੰ ਸਟੇਬਲ ਰੱਖਣ ਦਾ ਇੱਕ ਢੰਗ ਤਰੀਕਾ ਹੈ।